ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਕਹਾਣੀ ਧੀਆਂ ਦੇ ਲੇਖ ਭਾਗ 69। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਨਜੀਤ, ਕੀ ਹੋਇਆ ਪੁੱਤ, ਰਾਤ ਫਿਰ ਨੀਂਦ ਨਹੀਂ ਆਈ? ਖੁਸ਼ੀ, ਹਾਂਜੀ ਮੰਮੀ, ਘੱਟ ਹੀ ਆਈ ਆ ਨੀਂਦ ਤਾਂ। ਖੁਸ਼ੀ ਦਵਾਈ ਲੈ ਕੇ ਨਹਾਉਣ ਚਲੀ ਗਈ। ਮਨਜੀਤ ਸੋਚਣ ਲੱਗੀ, ਪਤਾ ਨਹੀਂ ਮੇਰੀ ਧੀ ਦੀ ਕਿਸਮਤ ਵਿੱਚ ਕੀ ਲਿਖਿਆ, ਕਿਉਂ ਇੰਨੀ ਤਕਲੀਫ਼ ਲਿਖੀ ਆ ਰੱਬ ਜੀ। ਖੁਸ਼ੀ ਦੇ ਜੀਵਨ ਵਿੱਚ ਅੱਜ ਫਿਰ ਬਹੁਤ ਉਦਾਸ ਲੱਗਦੀ ਆ। ਹੱਥ ਜੋੜ ਅਰਦਾਸ ਕਰਦੀ ਆਂ ਕਿ ਪਰਮਾਤਮਾ ਭਲੀ ਕਰਿਓ। ਮਨਜੀਤ ਚਾਹ ਲੈ ਕੇ ਕਮਰੇ ਵਿੱਚ ਚਲੀ ਗਈ। ਬਲਵਿੰਦਰ ਗੁਰਦੁਆਰਾ ਸਾਹਿਬ ਜਾਣ ਲਈ ਤਿਆਰ ਸੀ। ਬਲਵਿੰਦਰ ਤੇ ਮਨਜੀਤ ਚਾਹ ਪੀਣ ਤੋਂ ਬਾਅਦ ਗੁਰਦੁਆਰਾ ਸਾਹਿਬ ਚਲੇ ਗਏ। ਮਨਜੀਤ ਨੇ ਰਸਤੇ ਵਿੱਚ ਬਲਵਿੰਦਰ ਨੂੰ ਦੱਸਿਆ ਕਿ ਅੱਜ ਖੁਸ਼ੀ ਨਾਲ ਗੱਲ ਕਰਿਓ, ਉਹਨੂੰ ਬਾਹਰ ਕਿਤੇ ਲੈ ਜਾਇਓ, ਮੈਨੂੰ ਅੱਜ ਖੁਸ਼ੀ ਫਿਰ ਉਦਾਸ ਲੱਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣ ਕੇ ਮੱਥਾ ਟੇਕਣ ਤੋਂ ਬਾਅਦ ਬਾਹਰ ਆ ਕੇ ਸੇਵਾ ਕਰਨ ਲੱਗ ਗਈ। ਖੁਸ਼ੀ ਨਿੱਤ-ਨੇਮ ਕਰਕੇ ਬੈਠੀ ਸੀ ਕਿ ਗੁਰੀ ਚਾਹ ਲੈ ਕੇ ਆ ਗਈ। ਖੁਸ਼ੀ ਨੂੰ ਦੇਖ ਗੁਰੀ ਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਖੁਸ਼ੀ ਰਾਤ ਸੁੱਤੀ ਨਹੀਂ। ਉਹ ਚਾਹ ਲੈ ਕੇ ਖੁਸ਼ੀ ਦੇ ਕੋਲ ਬੈੱਡ 'ਤੇ ਬੈਠ ਗਈ। ਮਨਜੋਤ ਵੀ ਮਗਰ ਹੀ ਆ ਗਿਆ। ਉਹਦੇ ਆਉਂਦੇ ਹੀ ਰਾਜਪ੍ਰੀਤ ਨੂੰ ਉਠਾ ਲਿਆ। ਦੋਵੇਂ ਜਾਣੇ ਹਾਲ ਵਿੱਚ ਜਗਦੀਪ ਕੋਲ ਜਾ ਕੇ ਖੇਲਣ ਲੱਗ ਗਏ। ਗੁਰੀ, ਖੁਸ਼ੀ ਤੂੰ ਕਿਉਂ ਇੰਨਾ ਸੋਚਦੀ ਆਂ? ਦੇਖ ਤੂੰ ਆਪਣਾ ਕੀ ਹਾਲ ਕੀਤਾ ਹੋਇਆ। ਮੰਮੀ ਡੈਡੀ ਤੇਰੇ ਲਈ ਚੰਗਾ ਹੀ ਸੋਚਣਗੇ। ਖੁਸ਼ੀ ਨੇ ਸੁੱਖ ਨਾਲ ਤੇ ਨਰਿੰਦਰ ਨਾਲ ਜੋ ਗੱਲਾਂ ਹੋਈਆਂ, ਉਹ ਸਭ ਗੁਰੀ ਨੂੰ ਦੱਸ ਦਿੱਤੀਆਂ ਤੇ ਸੁੱਖ ਦਾ ਮੈਸੇਜ ਵੀ ਗੁਰੀ ਨੂੰ ਪੜ੍ਹਾਇਆ।
ਗੁਰੀ ਮਨ ਹੀ ਮਨ ਬਹੁਤ ਖੁਸ਼ ਸੀ ਕਿ ਸੁੱਖ ਨੇ ਖੁਸ਼ੀ ਨੂੰ ਵਿਆਹ ਬਾਰੇ ਪੁੱਛਿਆ ਤੇ ਆਪਣੇ ਪਿਆਰ ਦਾ ਇਜ਼ਹਾਰ ਵੀ ਕਰ ਦਿੱਤਾ। ਗੁਰੀ: ਫਿਰ ਤੂੰ ਸੁਖਦੀਪ ਨੂੰ ਕੀ ਕਿਹਾ? ਖੁਸ਼ੀ: ਮੈਂ ਕੋਈ ਜਵਾਬ ਨਹੀਂ ਦਿੱਤਾ। ਗੁਰੀ: ਕਮਲਾ ਸੁੱਖ ਤਾਂ ਵੀਰੇ ਨੇ ਕੁਝ ਨੀ ਸੋਚਿਆ ਉਹਦੇ ਗੱਲ ਕਰਨ ਤੋਂ ਪਹਿਲਾਂ। ਗੁਰੀ: ਕੀ ਗਲਤ ਸੋਚ ਲਿਆ ਵੀਰੇ ਨੇ? ਤੈਨੂੰ ਖੁਸ਼ ਦੇਖਣਾ ਚਾਹੁੰਦੇ ਆ ਅਸੀਂ। ਖੁਸ਼ੀ: ਤੇ ਸੁੱਖ ਦੀਆਂ ਖੁਸ਼ੀਆਂ? ਗੁਰੀ: ਤੂੰ ਸਮਝਦੀ ਕਿਉਂ ਨੀ? ਉਹਦੇ ਕਿੰਨੇ ਚਾਅ ਹੋਣਗੇ ਆਪਣੇ ਵਿਆਹ ਲਈ। ਇਹ ਪਲ ਉਹਦੇ ਜੀਵਨ ਵਿੱਚ ਪਹਿਲੀ ਵਾਰ ਆਉਣਾ ਤੇ ਮੈਂ। ਖੁਸ਼ੀ ਬੋਲਦੇ-ਬੋਲਦੇ ਚੁੱਪ ਕਰ ਗਈ। ਗੁਰੀ: ਖੁਸ਼ੀ ਚੁੱਪ ਕਿਉਂ ਕਰ ਗਈ? ਸੁੱਖ ਆਹ ਸਭ ਕੁਝ ਸੋਚਦਾ ਹੀ ਨਹੀਂ। ਦੀਪੀ ਭਾਬੀ ਰਾਜਵੰਤ ਭਾਜੀ ਦੀ ਡੈਥ ਵਾਲੇ ਦਿਨ ਹੀ ਸਮਝ ਗਈ ਸੀ ਸੁੱਖ ਤੇਰਾ ਕਿੰਨਾ ਕਰਦਾ। ਫਿਰ ਮੈਂ ਵੀ ਦੇਖਿਆ ਤੇਰੇ ਗੱਲਾਂ ਕਰਨ ਵੇਲੇ ਬਹੁਤ ਚੰਗਾ ਮੁੰਡਾ। ਮੇਰੀ ਭੈਣ ਬਣ ਕੇ ਸੋਚ ਕੇ ਜਵਾਬ ਦੇਵੀਂ। ਇੰਨਾ ਕਹਿ ਕੇ ਗੁਰੀ ਰਸੋਈ ਵਿੱਚ ਚਲੀ ਗਈ। ਖੁਸ਼ੀ ਉੱਠ ਮਨਜੋਤ ਤੇ ਰਾਜਪ੍ਰੀਤ ਕੋਲ ਚਲੀ ਗਈ। ਉਹਨੂੰ ਨਵ੍ਹਾਉਣ ਲੱਗ ਗਈ। ਬਲਵਿੰਦਰ ਤੇ ਮਨਜੀਤ ਵੀ ਉਦੋਂ ਤੱਕ ਘਰ ਆ ਗਏ। ਸਾਰੇ ਜਾਣੇ ਰੋਟੀ ਖਾਣ ਬੈਠ ਗਏ। ਖੁਸ਼ੀ ਹੁਣ ਕੁਝ ਠੀਕ ਸੀ। ਫਿਰ ਸਾਰੇ ਜਾਣੇ ਬੱਚਿਆਂ ਨਾਲ ਹੱਸਣ ਖੇਡਣ ਲੱਗ ਗਏ। ਕਿਸੇ ਨੇ ਕੋਈ ਗੱਲ ਨਾ ਛੇੜੀ, ਜਿਹਦੇ ਨਾਲ ਖੁਸ਼ੀ ਨੂੰ ਤਕਲੀਫ਼ ਹੋਵੇ। ਬਲਵਿੰਦਰ: ਖੁਸ਼ੀ ਪੁੱਤ, ਤੁਸੀਂ ਸਾਰੇ ਜਾਣੇ ਤਿਆਰ ਹੋ ਜਾਇਓ, ਆਪਾਂ ਅੱਜ ਕਿਤੇ ਘੁੰਮ ਕੇ ਆਵਾਂਗੇ। ਜਗਦੀਪ ਤੂੰ ਵੀ ਆਪਣੇ ਸਰ ਨੂੰ ਪੁੱਛ ਲੈ ਜੇ ਛੁੱਟੀ ਮਿਲ ਜਾਊ। ਜਗਦੀਪ: ਡੈਡੀ ਜੀ, ਅੱਜ ਉਹਨਾਂ ਨੇ ਚੰਡੀਗੜ੍ਹ ਨੂੰ ਜਾਣਾ, ਅੱਜ ਤੇ ਮੁਸ਼ਕਿਲ ਆ, ਤੁਸੀਂ ਜਾ ਆਓ। ਘੰਟੇ ਵਿੱਚ ਸਾਰੇ ਜਾਣੇ ਤਿਆਰ ਹੋ ਗਏ ਤੇ ਗੁਰੀ ਲੁਧਿਆਣੇ ਫਿਲਮ ਦੇਖਣ ਨੂੰ ਕਹਿਣ ਲੱਗੀ। ਉਹਨੇ ਕੱਪੜੇ ਵੀ ਖਰੀਦਣੇ ਸੀ। ਖੁਸ਼ੀ ਨੇ ਵੀ ਫਿਲਮ ਦੇਖਣ ਨੂੰ ਹਾਮੀ ਭਰ ਦਿੱਤੀ। ਸਾਰੇ ਜਾਣੇ ਚਲੇ ਗਏ। ਜਦੋਂ ਵਾਪਸ ਆਏ ਤਾਂ ਖੁਸ਼ੀ ਦੇ ਚਿਹਰੇ ਤੇ ਵੀ ਮੁਸਕਾਨ ਸੀ। ਬਹੁਤ ਟਾਈਮ ਬਾਅਦ ਉਹ ਸਾਰੇ ਇਕੱਠੇ ਗਏ ਸੀ। ਫਿਰ 3 ਦਿਨ ਬਾਅਦ।
ਰਿੰਪੀ ਨੇ ਖੁਸ਼ੀ ਨਾਲ ਗੱਲ ਕੀਤੀ। ਰਿੰਪੀ ਦੇ ਉਹਦੇ ਪਤੀ ਨੇ ਬਹੁਤ ਗੱਲਾਂ ਸਮਝਾਈਆਂ ਤੇ ਮੁੱਕਦੀ ਗੱਲ ਉਹਨਾਂ ਨੇ ਇਹ ਕਹੀ ਕਿ ਖੁਸ਼ੀ, ਵਿਆਹ ਤਾਂ ਤੇਰੇ ਡੈਡੀ ਨੇ ਵੀ ਕਰਨਾ। ਚਾਹੇ ਹੁਣ ਕਰ ਦੇਣ, 5 ਸਾਲ ਨੂੰ। ਤੇ ਖੁਸ਼ੀ, ਤੈਨੂੰ ਪਤਾ ਹੀ ਆ ਸੁਖਦੀਪ ਬਹੁਤ ਚੰਗਾ ਮੁੰਡਾ, ਤੂੰ ਉਹਨੂੰ ਵਿਆਹ ਲਈ ਹਾਂ ਕਰਦੇ। ਖੁਸ਼ੀ ਆਪਣੀ ਨਣਦ ਨੂੰ ਕੁਝ ਨਾ ਬੋਲੀ, ਬਸ ਹਰ ਗੱਲ ਤੇ ਹਾਂਜੀ ਕਹਿ ਗਈ। ਪਰ ਮਨ ਉਹਦਾ ਹਾਲੇ ਵੀ ਡੋਲਦਾ ਸੀ। ਰਿੰਪੀ ਦੇ ਗੱਲ ਕਰਦੇ-ਕਰਦੇ ਹੀ ਉਹਦੇ ਪਤੀ ਨੇ ਖੁਸ਼ੀ ਨੂੰ ਪੁੱਛਿਆ, ਖੁਸ਼ੀ, ਹਰ ਗੱਲ ਤੇ ਹਾਂ ਜੀ ਨਾ ਕਹਿ ਤੂੰ ਆਪ ਵੀ ਦੱਸ ਤੇਰਾ ਦਿਲ ਕੀ ਕਹਿੰਦਾ, ਅਸੀਂ ਤੇਰਾ ਚੰਗਾ ਹੀ ਸੋਚਾਂਗੇ। ਖੁਸ਼ੀ, ਭਾਜੀ ਮੈਨੂੰ ਪਤਾ ਡੈਡੀ ਜੀ ਨੇ ਮੇਰਾ ਵਿਆਹ ਤਾਂ ਕਰਨਾ ਹੀ ਆ। ਸ਼ਾਇਦ ਉਹ ਜੋ ਸੋਚਦੇ ਆ ਉਹ ਵੀ ਸਹੀ ਆ, ਪਰ ਸੁੱਖ ਨਾਲ ਨਹੀਂ। ਗੱਲ ਕਰਦੇ ਖੁਸ਼ੀ ਫਿਰ ਚੁੱਪ ਕਰ ਗਈ। ਰਿੰਪੀ, ਸੁਖਦੀਪ ਕਿਉਂ ਨਹੀਂ, ਇਹ ਨਾ ਸੋਚ ਕਿ ਤੇਰਾ ਪਹਿਲਾ ਵਿਆਹ ਹੋਇਆ ਸੀ ਜਾਂ ਤੂੰ ਮੇਰੇ ਵੀਰ ਦੀ ਵਿਧਵਾ। ਜਦੋਂ ਅਸੀਂ ਹੀ ਸੋਚ ਲਿਆ ਵੀ ਤੈਨੂੰ ਇਕੱਲੇ ਨਹੀਂ ਦੇਖ ਸਕਦੇ। ਬਸ ਹੁਣ ਬਹੁਤ ਟਾਈਮ ਲੈ ਲਿਆ ਤੇ ਸੋਚਣ ਲਈ, ਹੁਣ ਸੁਖਦੀਪ ਨਾਲ ਵਿਆਹ ਨੂੰ ਹਾਂ ਕਰਦੇ। ਖੁਸ਼ੀ, ਜੀ ਭੈਣੇ। ਭਾਜੀ ਤੁਸੀਂ ਇੱਕ ਵਾਰ ਸੁੱਖ ਨਾਲ ਗੱਲ ਕਰ ਲਓ। ਨਰਿੰਦਰ ਵੀਰਾ ਤਾਂ ਮੇਰੀ ਗੱਲ ਸਮਝਦਾ ਨਹੀਂ। ਰਿੰਪੀ ਨੇ ਹਾਂ ਕਰਤੀ ਕਿ ਤੇਰੇ ਭਾਜੀ ਕਿਸੇ ਦਿਨ ਵਿਹਲੇ ਟਾਈਮ ਗੱਲ ਕਰ ਲੈਣਗੇ, ਪਰ ਤੂੰ ਕੋਈ ਟੈਨਸ਼ਨ ਨਹੀਂ ਲੈਣੀ ਤੇ ਨਾ ਹੀ ਕੁਝ ਸੋਚਣਾ। ਕਿੰਨਾ ਹੀ ਟਾਈਮ ਰਿੰਪੀ ਹੋਣੀ ਦੋਵੇਂ ਜਾਣੇ ਖੁਸ਼ੀ ਨਾਲ ਗੱਲਾਂ ਕਰੀ ਗਏ। ਉਸਨੂੰ ਸਮਝਾਈ ਗਏ। ਫਿਰ ਖੁਸ਼ੀ ਨੂੰ ਕਿਹਾ ਕਿ ਮਾਸੀ ਜੀ ਨਾਲ ਗੱਲ ਕਰਵਾ ਦੇ। ਖੁਸ਼ੀ ਰਸੋਈ ਵਿੱਚ ਜਾ ਕੇ, ਮੰਮੀ ਰਿੰਪੀ ਭੈਣ ਨਾਲ ਗੱਲ ਕਰਿਓ, ਤੇ ਖੁਦ ਰੋਟੀ ਬਣਾਉਣ ਲੱਗ ਗਈ। ਰਿੰਪੀ ਨੇ ਰਸਮੀ ਫਤਿਹ ਬੁਲਾਉਣ ਤੋਂ ਬਾਅਦ ਸਾਰੇ ਪਰਿਵਾਰ ਦਾ ਹਾਲ-ਚਾਲ ਪੁੱਛਣ ਤੋਂ ਬਾਅਦ। ਮਾਸੀ ਜੀ, ਖੁਸ਼ਪ੍ਰੀਤ ਵਿਆਹ ਲਈ ਮੰਨ ਗਈ। ਬਸ ਉਹਦੇ ਜੀਜਾ ਜੀ ਇੱਕ ਵਾਰ ਸੁਖਦੀਪ ਨਾਲ ਗੱਲਬਾਤ ਕਰ ਲੈਣ। ਫਿਰ ਤੁਸੀਂ ਸੁਖਦੀਪ ਦੇ ਪਰਿਵਾਰ ਨਾਲ ਗੱਲ ਕਰ ਲਿਓ। ਮਨਜੀਤ, ਸ਼ੁਕਰ ਆ ਪਰਮਾਤਮਾ ਦਾ ਧੀਏ, ਸਾਡੇ ਤਾਂ ਹੁਣ ਖੁਸ਼ੀ ਨਾਲ ਵਿਆਹ ਬਾਰੇ ਗੱਲ ਕਰਨ ਨੂੰ ਦਿਲ ਹੀ ਨਹੀਂ ਕਰਦਾ ਸੀ। ਮੇਰੇ ਤੋਂ ਨਹੀਂ ਝੱਲ ਹੁੰਦੀ ਸੀ ਜਦੋਂ ਰੋਣ ਲੱਗ ਜਾਂਦੀ ਸੀ। ਰਿੰਪੀ, ਮਾਸੀ ਜੀ ਬਸ ਹੁਣ ਸਾਰੇ ਦੁੱਖ ਕੱਟੇ ਜਾਣਗੇ। ਘਰ ਸਭ ਦਾ ਮੂੰਹ ਮਿੱਠਾ ਕਰਵਾਓ। ਮਾਸੀ ਜੀ, ਦੁੱਖ ਤਾਂ ਭੁੱਲਦਾ ਨਹੀਂ ਹੁੰਦਾ, ਪਰ ਹੁਣ ਖੁਸ਼ੀਆਂ ਵੀ ਰੱਜ ਕੇ ਮਨਾਇਓ।